ਕਿ ਜੰਗ ਦੇ ਵਿੱਚ ਸ਼ਹੀਦੀ ਦਾ ਜਾਮਾ ਕੀਤਾ, ਸ਼ਹੀਦ ਹੋਏ। ਇਹ ਮੀਰੀ ਪੀਰੀ ਵਾਲ ਵਾਲੇ ਪਾਤਸ਼ਾਹ ਦੀਆਂ ਰਹਿਮਤਾਂ ਨੇ। ਔਰ ਇਸ ਧਰਤੀ ਨੂੰ ਹੋਰ ਵੀ ਚਾਰ ਚੰਦ ਲੱਗੇ ਨੇ, ਜਿੱਥੇ ਗੁਰੂ ਸਾਹਿਬ ਜੀ ਦੇ ਚਰਨ ਪਏ ਨੇ ਔਰ ਸਤਿਗੁਰੂ ਜੀ ਦੇ ਉਹ ਪਾਵਨ ਸਥਾਨ ਬਣੇ ਹੋਏ ਨੇ ਗੁਰਦੁਆਰਾ ਚੋਲਾ ਸਾਹਿਬ, ਜਿਹਦੀਆਂ ਲੋਕ ਸੰਗਤਾਂ ਦੂਰੋਂ ਨੇੜੋਂ ਆ ਕੇ ਦਰਸ਼ਨ ਕਰਦੀਆਂ ਨੇ। ਸਤਿਗੁਰੂ ਜੀ ਦੇ ਉਹ ਹੱਥੀਂ ਲਿਖਤੀ ਲਿਖੀ ਹੋਈ ਜੋ ਪੋਥੀ ਸਾਹਿਬਾਨ ਹੈ ਸੁਨਹਿਰੀ ਅੱਖਰਾਂ ਵਾਲੀ, ਉਹ ਵੀ ਇੱਥੇ ਚੋਲਾ ਸਾਹਿਬ ਜ਼ਰੂਰ ਪਈ ਹੈ। ਸੋ ਆਪਾਂ ਸ਼ਹੀਦਾਂ ਦੀ ਗੱਲ ਕਰਦੇ ਸੀ, ਕਹਿੰਦੇ ਉਸ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਤੀਰ ਲਿਆ ਤੇ ਕਾਹੀ ਦਾ ਬੂਟਾ ਪੱਟ ਦਿੱਤਾ ਤੇ ਬਚਨ ਕੀਤਾ ਵੀ ਅੱਜ ਤੋਂ ਬਾਅਦ ਮੁਗਲਾਂ ਦੀ ਜਿਹੜੀ ਜੱਟ ਜੜ ਪੁੱਟੀ ਗਈ ਹੈ। ਕਹਿੰਦੇ ਵੀ ਗੁਰੂ ਸਾਹਿਬ ਜੀ ਨੇ ਉਸੇ ਤਰ੍ਹਾਂ ਹੀ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਆਪਾਂ ਗੱਲ ਕਰੀਏ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਗੱਲ ਮਹਾਰਾਜ ਉਸ ਸਮੇਂ ਸ਼ਹੀਦੀ ਨਾ ਦਿੰਦੇ ਤਾਂ ਇਸ ਭਾਰਤ ਦੇ ਵਿੱਚ ਵੀ ਅੱਜ ਮੁਗਲਾਂ ਦੇ ਰਾਜ ਨਾ ਹੁੰਦਾ। ਔਰ ਅੱਗੇ ਕਿਉਂਕਿ ਗੁਰੂ ਸਾਹਿਬ ਜੀ ਦੇ ਵਚਨ ਦੀ ਨਾਨਕ ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਦੇ ਵੀ ਟੁਕੜੇ ਵੀ ਕਰਕੇ ਉਹਨਾਂ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਜਾਂ ਫਿਰ ਭਗਤ ਹੋਏ। ਔਰ ਔਰ ਜਿਹੜੀਆਂ ਮਾਤਾਵਾਂ ਸੂਰਮਿਆਂ ਨੂੰ, ਇਹ ਜਿਹੇ ਸੂਰਮਿਆਂ ਨੂੰ ਜਨਮ ਦਿੰਦੀਆਂ ਨੇ, ਉਹ ਧੰਨ ਨੇ ਜਿਹੜੇ ਦੇਸ਼ ਤੇ ਕੌਮ ਦੀ ਸੇਵਾ ਕਰਦੇ ਨੇ। ਸੋ ਮੀਰ ਮੰਨੂ ਵਰਗੇ ਬੜੇ ਹੋਏ ਜਿਨ੍ਹਾਂ ਨੇ ਕਿੰਨਾ ਕੁਛ ਅੱਜ ਵੀ ਚੱਲ ਰਿਹਾ, ਅੱਜ ਵੀ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਕਰਨ ਦੀ ਰੌਲਾ ਚੱਲਦੀ ਹੈ, ਉਹਨਾਂ ਨੂੰ ਕਹਿੰਦੇ ਜਾ। ਔਰ ਇਹਨਾਂ ਪਾਪੀਆਂ ਨੂੰ ਕੋਈ ਪੁੱਛੇ ਕਿ ਤੁਹਾਨੂੰ ਹਰਿਮੰਦਰ ਸਾਹਿਬ ਕੀ ਕਹਿੰਦਾ? ਔਰ ਜਦੋਂ ਕੋਈ ਐਸਾ ਪਾਪੀ ਪੈਦਾ ਹੋਵੇਗਾ ਤਾਂ ਸ਼ਹੀਦ ਸੁਖਚੈਨਦੀਪ ਵਰਗੇ ਵੀ ਸ਼ਹਾਦਤ ਦੇਣ ਵਾਲੇ ਸ਼ਹੀਦ ਦੁਨੀਆ ਤੇ ਆਉਂਦੇ ਰਹਿਣਗੇ। ਇਸ ਕਰਕੇ ਮੀਰ ਮੰਨੂ ਨੂੰ ਬੀਬੀਆਂ ਕਹਿੰਦੇ ਨੇ, ਕਹਿੰਦੇ ਇਹ ਸ਼ਹੀਦਾਂ ਦੀ ਕੌਮ ਆ। ਮੀਰ ਮੰਨੂ ਦੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਰ ਸਵਾਏ ਹੋਏ। ਔਰ ਮੰਨੂ ਨੂੰ ਕਹਿੰਦੇ ਆ, ਇਹ ਕੌਮ ਸ਼ਹੀਦਾਂ ਦੀ ਉਹ ਕਿਹੜਾ ਮਾਰ ਕੌਮ ਸ਼ਹੀਦਾਂ ਦੀ ਨਾ ਮਾਰ ਵਾਲੇ। ਦਾ ਪਿਆਰ ਰੱਖਣ ਸਤਿਗੁਰੂ ਜੀ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ। ਸੋ ਆਓ ਹੁਣ ਆਪਾਂ ਆਨੰਦ ਸਾਹਿਬ ਪੜ੍ਹ ਕੇ ਸਮਾਪਤੀ ਕਰੀਏ। ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰ ਮੈਂ ਪਾਇਆ।
ਸਿਰ ਧਰ ਤਜੀ ਕਦੀ ਮੇਰੀਆ, ਇਤ ਮਾਰਗ ਪੈਰ ਧਰੀਜੈ, ਸਿਰ ਕੀਜੈ ਕਾਮ ਨ ਕੀਜੈ। ਵਾਹਿਗੁਰੂ ਜੀ। ਸ੍ਰੀ ਮਹੱਲਾ ਪੰਜਵਾਂ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਵੇ ਹੋਛੀਆਂ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਜਨਮ ਮਰਨ ਮੋਹ ਦੁਖ ਸਾਧੂ ਸੰਗ ਵਸੈ ਰਹਾਉ। ਮੋਹੈ ਬਾਦ ਹੰਕਾਰ ਸਰ ਪਰ ਉਦਿਆ, ਸੁਖ ਨ ਪਾਇ ਮੂੜ ਨਾਮ ਵਿਛੁੰਨਿਆ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਨਰਕ ਸੁਰਗ ਅਵਤਾਰ ਮਾਇਆ ਧੰਧਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾ ਬਿਨਾ ਸੁਖ ਨੇੜਾ ਤਿਸ ਹੇ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾ ਦਿਨ ਰਾਤ ਨਾਨਕ ਚਾਉ ਏਹੋ। ਵਿਸਰ ਨਾਹੀ ਦਾਤਾਰ ਗੁਣ ਗਾਵਾ ਦਿਨ ਰਾਤ ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਨੂੰ ਆਪਣੇ ਪਾਵਨ ਚਰਨਾਂ ਕਮਲਾਂ ਦੇ ਵਿੱਚ ਜੋੜੀ ਰੱਖਿਆ ਤੇ ਨਾਲ ਹੀ ਰੱਬ ਵਾਲੀਆਂ ਸੰਗਤਾਂ ਜਿੰਨੀਆਂ ਵੀ ਦੂਰੋਂ ਨੇੜੋਂ ਚੱਲ ਕਰਕੇ ਸੇਵਕਾਂ ਦੇ ਗ੍ਰਹਿ ਦੇ ਵਿੱਚ ਪਹੁੰਚੀਆਂ ਨੇ, ਸਾਰੀਆਂ ਸੰਗਤਾਂ ਦਾ ਪਰਿਵਾਰ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸੋ ਬੇਨਤੀ ਹੈ ਕਿ ਭਾਈ ਪ੍ਰਸਾਦ ਲੈਣ ਤੋਂ ਬਾਅਦ ਗੁਰੂ ਕੇ ਲੰਗਰ ਤਿਆਰ ਨੇ, ਸਾਰੀ ਸੰਗਤਾਂ ਨੇ ਗੁਰੂ ਕੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਦੁਬਾਰਾ ਫੇਰ ਸਰਬੱਤ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਪਰਿਵਾਰ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਰਦਾਰ ਸੁਖਚੈਨ ਸਿੰਘ ਦੀ ਬਰਸੀ ਦੇ ਮੌਕੇ ਤੇ ਇਕੱਠੇ ਆਏ ਹਾਂ। ਦੇਸ਼ ਲਈ ਕੁਰਬਾਨ ਹੋਣ ਵਾਲੇ ਨੌਜਵਾਨ ਤੇ ਅੱਜ ਛੱਬੀਵੀਂ ਬਰਸੀ ਆਪਾਂ ਮਨਾ ਰਹੇ ਹਾਂ। ਸਹੀ ਮਾਇਨਿਆਂ 'ਚ ਇਹਨਾਂ ਦੇਸ਼ ਲਈ ਤੇ ਕੌਮ ਲਈ ਕੁਝ ਨਾ ਕੁਝ ਕੀਤਾ ਹੁੰਦਾ, ਸਾਰੀ ਦੁਨੀਆ ਨੂੰ ਯਾਦ ਕਰਦੀ ਹੈ। ਅੱਜ ਉਹਨਾਂ ਪਰਿਵਾਰ ਨੇ ਵੀ ਉਹਨਾਂ ਦੇ ਮੌਕੇ ਤੇ ਪਾਠ ਦੇ ਭੋਗ ਪਾਏ ਤੇ ਬਰਸੀ ਰੱਖੀ ਗਈ। ਸਰਦਾਰ ਸੁਰਜੀਤ ਸਿੰਘ ਦੇ ਇਹ ਲੜਕੇ ਸੁਖਚੈਨ ਜੀ ਤੇ ਹਮੇਸ਼ਾ ਹੀ ਚਾਹੇ ਪਿੰਡ ਦੇ ਹੋਵੇ ਚਾਹੇ ਦੇਸ਼ ਦੇ ਹੋਵੇ, ਇਹ ਪਰਿਵਾਰ ਨੇ ਪੂਰੀ ਲੜਾਈ ਲੜੀ ਹੈ।
ਤੇ ਬਾਕੀ ਇਹ ਪਰਿਵਾਰ ਪਿੰਡ ਤੌਰ ਤੇ ਬਹੁਤ ਜ਼ਿਆਦਾ ਸੇਵਾ ਕਰਦਾ। ਤੁਸੀਂ ਵੀ ਸਾਰੇ ਅੱਜ ਉਹਨਾਂ ਨੂੰ ਯਾਦ ਕਰਨ ਲਈ ਇੱਥੇ ਪਹੁੰਚੇ ਹੋ। ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਅੱਜ ਇਕੱਠੇ ਹੋਏ ਹੋ। ਇਹ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ, ਕਦੇ ਵੀ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਜਿਵੇਂ ਇਹਨਾਂ ਦੀ ਏਜ ਮੇਰੇ ਸਾਲ ਤੇਈ ਚੌਵੀ ਸਾਲ ਦੀ ਏਜ ਇਹ ਗਏ ਨੇ, ਦੇਸ਼ ਲਈ ਜਾਨ ਦਿੱਤੀ ਹੈ। ਆਪਾਂ ਨੂੰ ਵੀ ਇਹਨਾਂ ਦੇ ਰਸਤੇ ਤੇ ਚੱਲਣ ਦੀ ਲੋੜ ਹੈ, ਚਾਹੇ ਆਪਾਂ ਦੇਸ਼ ਲਈ, ਚਾਹੇ ਆਪਣੇ ਪਿੰਡ ਲਈ ਉਹ ਕਰਨਾ ਹੋਵੇ, ਚਾਹੇ ਆਪਣੇ ਹਲਕੇ ਲਈ ਕਰਨਾ ਹੋਵੇ, ਆਪਾਂ ਸਹੀ ਮਾਇਨਿਆਂ ਸੇਵਾ ਕਰਨੀ ਚਾਹੀਦੀ ਹੈ, ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ, ਜੋ ਇਹ ਪਰਿਵਾਰ ਕਰ ਰਿਹਾ। ਮੈਂ ਦਿਲ ਦੀ ਗਹਿਰਾਈਆਂ 'ਚੋਂ ਤੁਹਾਡੇ ਤੁਹਾਡਾ ਸਾਰਿਆਂ ਦਾ, ਜਿਹੜੇ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਇੱਥੇ ਪਹੁੰਚੇ ਆ, ਸਾਰੇ ਸਾਰੇ ਲਖਵੀਰ ਜੀ ਵੀ ਆਏ ਸੀ ਤੇ ਹੋਰ ਸਾਰੇ ਸਾਡੇ ਐਮ ਐਲ ਸਾਹਿਬ, ਗਿਆਸਪੁਰਾ ਸਾਹਿਬ ਦੇ ਵੀ ਇੱਥੇ ਦਫ਼ਤਰ ਇੰਚਾਰਜ ਉਹ ਵੀ ਇੱਥੇ ਪਹੁੰਚੇ ਨੇ। ਬਾਕੀ ਸਾਰਿਆਂ ਸਾਡੀਆਂ ਭੈਣਾਂ ਤੇ ਮਾਤਾਵਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਬੈਠੇ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਲੱਖਾ ਜੀ, ਅੱਜ ਸ਼ਹੀਦ ਸੁਖਚੈਨ ਦੀ ਜਿਹੜੇ ਆਏ ਹੋ ਤੁਸੀਂ ਬਰਸੀ ਤੇ, ਕੀ ਮੈਸੇਜ ਹੈ ਤੁਹਾਡੇ ਵੱਲੋਂ?
ਦੇਖੋ, ਸਾਡੀ ਕੌਮ ਆ ਜਿਹੜੀ ਸ਼ਹੀਦਾਂ ਦੀ ਕੌਮ ਆ। ਉੱਨੀ ਸੌ ਨੜਿਨਵੇਂ ਵਿੱਚ ਕਾਰਗਿਲ ਦੇ ਮਹਾਨ ਸ਼ਹੀਦ ਸ਼ਹੀਦ ਸੁਖਚੈਨਦੀਪ ਸਿੰਘ ਜੀ ਦੀ ਅੱਜ ਛੱਬੀਵੀਂ ਬਰਸੀ ਆ। ਸਾਨੂੰ ਸਾਡੇ ਸ਼ਹੀਦਾਂ ਤੋਂ ਸੇਧ ਲੈਣੀ ਚਾਹੀਦੀ ਹੈ, ਦੇਸ਼ ਕੌਮ ਲਈ ਪਿਆਰ ਚਾਹੀਦਾ, ਮਾਨਵਤਾ ਲਈ ਗੱਲ ਕਰਨੀ ਚਾਹੀਦੀ ਆ। ਜਿਸ ਤਰ੍ਹਾਂ ਸ਼ਹੀਦ ਸੁਖਚੈਨਦੀਪ ਸਿੰਘ ਨੇ ਆਪਣੇ ਦੇਸ਼ ਦੀ ਰੱਖਿਆ ਕਰਦੇ ਆਪਣੇ ਸ਼ਹੀਦੀ ਦਿੱਤੀ ਆ, ਸਾਡੇ ਨੌਜਵਾਨਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਆ, ਉਹਨਾਂ ਤੋਂ ਸੇਧ ਲੈ ਕੇ ਉਹਨਾਂ ਵਰਗਾ ਜਜ਼ਬਾ ਰੱਖਣਾ ਚਾਹੀਦਾ ਤਾਂ ਕਿ ਆਉਣ ਵਾਲੀਆਂ ਨਸਲਾਂ ਸਾਡੇ ਸ਼ਹੀਦਾਂ ਨੂੰ ਯਾਦ ਕਰ ਸਕਣ। ਤੇ ਇਸ ਨਗਰ ਵਿੱਚ ਜਜ਼ਬਾ ਦਿਖਾਉਣ ਦਾ ਜਿਹੜਾ ਕਮੇਟੀ ਆ, ਉਹ ਹਰ ਸਾਲ ਜਾਂ ਸੋਸ਼ਲ ਕੰਮ ਕਰਦੀ ਆ, ਜਿਹਦੇ ਵਿੱਚ ਅੱਜ ਵੀ ਉਹ ਬੂਟੇ ਵੰਡ ਰਹੇ ਨੇ। ਮੈਂ ਉਹਨਾਂ ਦੀ ਵੀ ਸ਼ਲਾਘਾ ਕਰਦਾ ਜਿਨ੍ਹਾਂ ਨੇ ਹਮੇਸ਼ਾ ਸਮਾਜ ਨੂੰ ਸੁਚੱਜੀ ਸੇਧ ਦੇਣ ਦਾ ਯਤਨ ਕੀਤਾ ਤੇ ਸ਼ਹੀਦਾਂ ਨੂੰ ਸਤਿਕਾਰ ਕਰਦਾ ਹੋਇਆ ਅੱਜ ਮੈਂ ਸ਼ਹੀਦ ਸੁਖਚੈਨਦੀਪ ਸਿੰਘ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ। ਬਹੁਤ ਬਹੁਤ ਧੰਨਵਾਦ।
ਅੱਜ ਆਪਾਂ ਸਾਰੇ ਸੁਖਚੈਨ ਸਿੰਘ ਜੀ, ਜੋ ਕਿ ਆਰਮੀ ਦੇ ਵਿੱਚ ਨੌਕਰੀ ਕਰਦੇ ਸੀ ਤੇ ਕਾਰਗਿਲ ਚੋਂ ਸ਼ਹੀਦ ਹੋਏ ਨੇ, ਅੱਜ ਛੱਬੀ ਸਾਲ ਦੇ ਕਰੀਬ ਨੂੰ ਸ਼ਹੀਦ ਹੋਏ ਹੋਏ ਨੇ ਤੇ ਅੱਜ ਲੋਕ ਪੂਰਾ ਦੇਸ਼ ਉਹਨਾਂ ਨੂੰ ਯਾਦ ਕਰਦਾ। ਅੱਜ ਉਹਨਾਂ ਦੇ ਪਿੰਡ 'ਚ ਆਇਆ, ਉਹਨਾਂ ਦੇ ਫਾਦਰ ਸਰਦਾਰ ਸੁਰਜੀਤ ਸਿੰਘ, ਉਹਨਾਂ ਦੇ ਭਰਾ ਕੋਲ ਇੱਥੇ ਬਰਸੀ ਮਨਾਈ ਗਈ ਹੈ ਤੇ ਵਧੀਆ ਲੱਗ ਰਿਹਾ ਉਹਨੂੰ, ਕਿਉਂਕਿ ਸਹੀ ਮਾਇਨਿਆਂ 'ਚ ਜਿਹੜੇ ਦੇਸ਼ ਲਈ ਜਿਹਨੇ ਜਾਨ ਦਿੱਤੀ ਹੈ, ਕੁਰਬਾਨ ਹੋਏ, ਉਹਨਾਂ ਨੂੰ ਇੱਕ ਯਾਦ ਕਰਨ ਦਾ ਇੱਕ ਇਹ ਹੁੰਦਾ ਵਧੀਆ ਉਹ ਹੈ।
ਹਰ ਸਾਲ ਨੂੰ ਯਾਦ ਕਰਨਾ ਚਾਹੀਦਾ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਤੇ ਸਹੀ ਮਾਇਨਿਆਂ 'ਚ ਜਿਹੜੇ ਪਿੰਡ ਵਾਸੀ ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਆ ਤੇ ਪੂਰਾ ਪੰਜਾਬ ਉਹਨਾਂ ਨੂੰ ਯਾਦ ਕਰਦਾ। ਤੇ ਅੱਜ ਪਰਿਵਾਰ ਸਹੀ ਮਾਇਨਿਆਂ 'ਚ ਅੱਜ ਪਾਠ ਦੇ ਭੋਗ ਪਾਏ ਗਏ, ਉਹਨਾਂ ਦੀ ਬਰਸੀ ਮਨਾਈ ਗਈ ਹੈ ਤੇ ਹਰ ਜਿਹੜਾ ਉਪਰਾਲਾ ਉਹਨਾਂ ਲਈ ਕੀਤਾ ਜਾ ਰਿਹਾ ਉਹ ਵਧੀਆ ਗੱਲ ਹੈ। ਤੇ ਆਉਣ ਵਾਲੇ ਟਾਈਮ 'ਚ ਜਿੰਨੇ ਵੀ ਸਾਡੇ, ਜਿਵੇਂ ਸਾਡੀ ਗੌਰਮੈਂਟ ਨੇ ਕੀਤਾ, ਜਿੰਨੇ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਇਆ ਦਿੰਦੇ ਆ। ਇਹ ਬਹੁਤ ਵੱਡਾ ਇਹ ਉਪਰਾਲਾ ਹੈ ਸਰਕਾਰ ਦਾ, ਤੇ ਆਉਣ ਵਾਲੇ ਟਾਈਮ 'ਚ ਜੋ ਸਹੂਲਤਾਂ ਜਿਹਨਾਂ ਦੀ ਬਣਦੀਆਂ ਉਹ ਦਿੱਤੀਆਂ ਜਾਣਗੀਆਂ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲਾ ਰਹੀ ਆ ਬੂਟੇ ਆਲ੍ਹਣੇ। ਸੋ ਜਿਵੇਂ ਕਿ ਸ਼ਹੀਦਾਂ ਨੂੰ ਯਾਦ ਕਰਿਆ ਜਾਂਦਾ ਹੈ, ਉੱਕਣੇ ਅਸੀਂ ਕਹਿੰਦੇ ਹਾਂ ਵੀ ਜਿਹੜੇ ਬੂਟੇ ਆਪਾਂ ਲਾ ਰਹੇ ਹਾਂ, ਇਹ ਜੋ ਆਉਣ ਵਾਲੇ ਸਮੇਂ ਵਿੱਚ ਵਾਤਾਵਰਨ ਸਾਫ਼ ਰੱਖਣਗੇ ਤੇ ਆਉਣ ਵਾਲੇ ਪੰਛੀਆਂ ਨੂੰ ਬਚਾਉਣਗੇ। ਇਸ ਕਰਕੇ ਅਸੀਂ ਫਲਦਾਰ ਬੂਟੇ ਵੰਡ ਰਹੇ ਹਾਂ ਅਤੇ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸ਼ਹੀਦਾਂ ਦੇ ਯਾਦ ਦੇ ਨਾਲ ਨਾਲ ਜਿਹੜੇ ਬੂਟੇ ਆ ਉਹ ਵੀ ਜ਼ਰੂਰ ਲਾਏ ਜਾਣ।
ਹੋਰ ਕੀ ਮੈਸੇਜ ਆ ਜਿਹੜੇ ਤੁਹਾਡੇ ਬੂਟੇ ਲੈ ਕੇ ਜਾਂਦੇ ਨੇ, ਕਈ ਵਾਰ ਬੰਦੇ ਨਹੀਂ ਲਾਉਂਦੇ, ਜਾਂ ਉਹਨਾਂ ਬਾਰੇ ਕੀ ਆ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸਾਡਾ ਕਹਿਣ ਦਾ ਪਹਿਲਾਂ ਅਸੀਂ ਅਨਾਉਂਸਮੈਂਟ ਪਹਿਲਾਂ ਵੀ ਕਰਵਾਈ ਸੀਗੀ ਕਿ ਬੂਟੇ ਉਹੀ ਲੈ ਕੇ ਜਾਣ ਜਿਹੜੇ ਸਾਂਭ ਸੰਭਾਲ ਰੱਖਣਗੇ। ਇਸ ਕਰਕੇ ਅਸੀਂ ਮੈਸੇਜ ਸਭ ਤੋਂ ਪਹਿਲਾਂ ਉਸ ਬੂ- ਵਿਅਕਤੀ ਨੂੰ ਬੂਟਾ ਦਿੰਦੇ ਹਾਂ ਜਿਹੜਾ ਕਹੇ ਭਾਈ ਮੈਂ ਸਾਂਭ ਸੰਭਾਲ ਰੱਖਾਂਗਾ, ਉਸ ਨੂੰ ਹੀ ਬੂਟਾ ਦਿੰਦੇ ਹਾਂ ਅਸੀਂ, ਹੋਰ ਕਿਸੇ ਨੂੰ ਬੂਟਾ ਨਹੀਂ ਦਿੰਦੇ।
ਧੰਨਵਾਦ ਬਾਈ ਜੀ।